Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਬਾਦਸ਼ਾਹਪੁਰ, ਜਿੱਥੇ ਕਿ ਅੱਜ ਸਭ ਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਜੋ ਸ਼ਹੀਦੀ ਦਿਹਾੜਾ ਜੋ ਮਨਾਇਆ ਜਾ ਰਿਹਾ। ਸੋ ਆਪਣੇ ਵਿੱਚ ਕਈ ਆਗੂ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਮੈਂ ਪ੍ਰਧਾਨ ਸ਼ਹੀਦ ਨੌਜਵਾਨ ਸਭਾ ਦਾ ਜੀ, ਅਸੀਂ ਇੱਕੀ ਚ ਰਜਿਸਟਰਡ ਕਰਾ ਲਈ ਸੀ। ਅੱਜ ਇਹ ਜਿਹੜਾ ਦਿਨ ਮਨਾਇਆ ਗਿਆ, ਉਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਥੇਬੰਦੀ ਵੱਲੋਂ ਮਨਾਇਆ ਗਿਆ। ਅਸੀਂ ਉਹਨਾਂ ਨੂੰ ਬਹੁਤ ਹੀ ਵਧਾਈ ਦਿੰਦੇ ਹਾਂ ਕਿ ਸ਼ਹੀਦਾਂ ਦੇ ਦਿਨ ਅਸੀਂ ਮਨਾਵਾਂਗੇ। ਪੰਜਾਬ ਦੀ ਧਰਤੀ ਤੇ ਜਦੋਂ ਜਦੋਂ ਜਰਵਾਣੇ ਆਏ, ਅੰਗਰੇਜ਼ ਆਏ, ਉਹਨਾਂ ਨੇ ਪੰਜਾਬੀਆਂ ਨਾਲ ਬਹੁਤ ਇੱਕ ਖੂਨੀ ਰਿਸ਼ਤਾ ਕੇ ਖੇਡਿਆ। ਉੱਥੇ ਜਲਿਆਂ ਵਾਲੇ ਬਾਗ ਦੇ ਵਿੱਚ ਉੱਨੀ ਸੌ ਉੱਨੀ ਚ ਬਹੁਤ ਆਪਣੇ ਪੰਜਾਬੀ ਇੱਕ ਨੌ ਸਭਾ ਕਰ ਰਹੇ ਸੀ ਅੰਗਰੇਜ਼ਾਂ ਦੇ ਵਿਰੁੱਧ ਹੱਕਾਂ ਲਈ, ਉੱਥੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅੱਜ ਵੀ ਕਾਰਪੋਰੇਟ ਘਰਾਣਿਆਂ ਦੀ ਨੀਤੀ ਉਹੀ ਆ, ਪਰ ਪੰਜਾਬ ਦੀ ਧਰਤੀ ਤੇ ਸੂਰਬੀਰ ਯੋਧੇ ਐਸੇ ਆ ਜਿਹੜੇ ਸਮੇਂ-ਸਮੇਂ ਤੇ ਜਵਾਬ ਦਿੰਦੇ ਰਹੇ ਆ। ਅੱਜ ਵੀ ਕਾਰਪੋਰੇਟ ਘਰਾਣਿਆਂ ਦੀ ਅੱਖ ਪੰਜਾਬ ਤੇ ਆ ਕਿ ਇਹਨਾਂ ਦੀਆਂ ਜ਼ਮੀਨਾਂ ਖੋਹ ਲਈਏ, ਇਹਨਾਂ ਦੀ ਜਵਾਨੀ ਤਬਾਹ ਕਰ ਦਈਏ, ਇੱਥੇ ਇੰਡਸਟਰੀ ਦੀ ਲੋੜ ਨਹੀਂ ਗੀ, ਇਹ ਖੇਤੀ ਪ੍ਰਧਾਨ ਸੂਬਾ ਹੈ। ਇਹ ਸੋਚਦੇ ਆ ਇੱਥੇ ਰੈੱਡ ਜਿਹੜੀ ਲ- ਮਤਲਬ ਜਿਹੜੀ ਉਹ ਖਤਰੇ ਵਾਲੀਆਂ ਫੈਕਟਰੀਆਂ ਨੇ, ਉਹ ਇੱਥੇ ਲਾਉਣਾ ਚਾਹੁੰਦੇ ਆ। ਜਿਹੜੀਆਂ ਵਧੀਆ ਫੈਕਟਰੀਆਂ ਉਹ ਹਿਮਾਚਲ ਚਲੇ ਗਈਆਂ, ਉੱਥੇ ਟੈਕਸ ਨਹੀਂ ਲੱਗਦਾ। ਇਸ ਕਰਕੇ ਜਿਹੜੀ ਇਹ ਜ਼ਮੀਨ ਖੋਹਣ ਵਾਲੀ ਪਾਲਿਸੀ ਲਿਆਂਦੀ ਆ, ਝਾੜੂ ਦੀ ਪੋਲ ਖੋਲ ਪਾਲਿਸੀ, ਉਹ ਬੜੀ ਖਤਰਨਾਕ ਆ ਜੀ। ਉਹਦੇ ਤਹਿਤ ਆਪਣੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਨੀਤੀ ਬਣਾ ਰਿਹਾ, ਪਰ ਕਿਸਾਨ ਉਹਦਾ ਮੂੰਹ ਤੋੜਵਾਂ ਜਵਾਬ ਦੇਣਗੇ, ਕਿਉਂਕਿ ਸ਼ਹੀਦ ਊਧਮ ਸਿੰਘ ਦੇ ਵਾਰਸ ਇਸ ਧਰਤੀ ਤੇ ਬੈਠੇ ਆ।
ਤੇ ਤੁਸੀਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਵੇਂ ਆਪਣੇ ਕਈ ਸ਼ਹੀਦ ਹੋਏ ਨੇ ਤੇ ਅੱਜ ਕੱਲ੍ਹ ਦੇ ਬੱਚੇ ਨੂੰ ਉਹ ਚੀਜ਼ਾਂ ਯਾਦ ਨਹੀਂ ਹੈਗੀਆਂ ਵੀ ਆਪਣੀ ਕੁਰਬਾਨੀਆਂ ਵੀ ਦਿੱਤੀਆਂ, ਤੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਭੈਣ ਜੀ, ਅੱਜ ਕੱਲ੍ਹ ਦੇ ਬੱਚੇ ਸਾਡੇ ਪਤਾ ਨਹੀਂ ਕਿੱਧਰ ਧਿਆਨ ਲਾ ਬੈਠੇ ਆ। ਯੂਥ ਤਾਂ ਸਾਰਾ ਬਾਹਰ ਚਲ ਗਿਆ, ਕਿਉਂਕਿ ਇੱਥੇ ਕੋਈ ਕੰਮਕਾਰ ਹੈ ਨਹੀਂਗਾ। ਜਦੋਂ ਤੁਸੀਂ ਕੋਈ ਵਧੀਆ ਪੋਸਟ ਪਾਉਂਦੇ ਹੋ, ਕੋਈ ਕੁਰਬਾਨੀਆਂ ਵਾਲੀ ਪੋਸਟ ਪਾਉਂਦੇ ਹੋ, ਉਹਦੇ ਤੇ ਕੋਈ ਵਿਊ, ਉਹਦੇ ਤੇ ਕੋਈ ਵੀ ਲਾਈਕ ਨਹੀਂ ਕਰਦਾ, ਉਹਦੇ ਤੇ ਜ- ਉਹ ਤੋਂ ਫਖਰ ਮਹਿਸੂਸ ਨਹੀਂ ਕਰਦੇ, ਕੋਈ ਉਹਦੇ ਤੇ ਕਮੈਂਟ ਨਹੀਂ ਕਰਦਾ ਕਿ ਜਿਵੇਂ ਇਹਨਾਂ ਯੋਧਿਆਂ ਨੇ, ਸ਼ਹੀਦ ਊਧਮ ਸਿੰਘ, ਸ਼ਹੀਦ ਸਰਦਾਰ ਭਗਤ ਸਿੰਘ, ਲਾਲਾ ਲਾਜਪਤ ਰਾਏ ਜੀ, ਉਹਨਾਂ ਦੇ ਨਾਲ ਜਿੰਨੇ ਵੀ ਯੋਧੇ ਹੋਏ ਆ, ਉਹਨਾਂ ਦੇ ਨਾਮ, ਉਹਨਾਂ ਦਾ ਇਤਿਹਾਸ ਸਾਡੇ ਨੌਜਵਾਨਾਂ ਨੂੰ ਜ਼ਰੂਰ ਯਾਦ ਹੋਣਾ ਚਾਹੀਦਾ ਕਿ ਉਹਨਾਂ ਨੇ ਸਮੇਂ-ਸਮੇਂ ਤੇ ਅੰਗਰੇਜ਼ਾਂ ਤੋਂ ਕਿਵੇਂ ਦੇਸ਼ ਆਪਣਾ ਪੰਜਾਬ, ਭਾਰਤ, ਹਿੰਦੁਸਤਾਨ ਆਜ਼ਾਦ ਕਰਾਇਆ ਅਤੇ ਉਹਨਾਂ ਨੂੰ ਜਵਾਬ ਦਿੱਤਾ।
ਸ਼ਹੀਦੀ ਦਿਹਾੜਾ ਇੱਥੇ ਮਨਾਇਆ ਗਿਆ। ਸੋ ਰ- ਜੋ ਕਹਿ ਦਈਏ ਆਪਾਂ ਤੇ ਨਾਟਕ ਪ੍ਰਦਰਸ਼ਨੀ ਵੀ ਕੀਤੀ ਗਈ ਹੈ। ਸੋ ਕਾਫੀ ਇੱਥੇ ਇਕੱਠ ਵੀ ਹੋਇਆ ਸੀਗਾ। ਸੋ ਆਪਾਂ ਜੋ ਇੱਥੇ ਬਲਾਕ ਦੇ ਆਗੂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਕੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰ ਸਕੀਏ।
ਮੈਂ ਆਪਣੇ ਸੋਹਣੇ ਪੰਜਾਬ ਲਈ ਇੱਕ ਗੀਤ ਪੇਸ਼ ਕਰਦਾ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਚੰਗਾ ਲੱਗੇਗਾ। ਹੋ ਫੁੱਲਾਂ ਵਿੱਚੋਂ ਫੁੱਲ ਸੋਹਣਾ ਹੈ ਗੁਲਾਬ ਦਾ, ਦੇਸਾਂ ਵਿੱਚੋਂ ਸੋਹਣਾ ਰੁਤਬਾ ਦਾ। ਉਹ ਫੁੱਲਾਂ ਵਿੱਚੋਂ ਫੁੱਲ ਸੋਹਣਾ ਹੈ ਗੁਲਾਬ ਦਾ, ਦੇਸਾਂ ਵਿੱਚੋਂ ਸੋਹਣਾ ਰੁਤਬਾ ਪੰਜਾਬ ਦਾ। ਵੱਜਦੀਆਂ ਬਲਦਾਂ ਦੇ ਗਲ ਟੱਲੀਆਂ, ਮੇਲਿਆਂ ਨੂੰ ਢਾਣੀਆਂ ਨੇ ਵੇਖ ਚੱਲੀਆਂ। ਵੱਜਦੀਆਂ ਬਲਦਾਂ ਦੇ ਗਲ ਟੱਲੀਆਂ, ਮੇਲਿਆਂ ਨੂੰ ਢਾਣੀਆਂ ਨੇ ਵੇਖ ਚੱਲੀਆਂ। ਮਿੱਠਾ ਮਿੱਠਾ ਪਾਣੀ ਲੱਗਦਾ ਚਨਾਬ ਦਾ, ਦੇਸਾਂ ਵਿੱਚੋਂ ਸੋਹਣਾ ਰੁਤਬਾ ਪੰਜਾਬ ਦਾ, ਦੇਸਾਂ ਵਿੱਚੋਂ ਸੋਹਣਾ ਰੁਤਬਾ ਪੰਜਾਬ ਦਾ। ਪੀਲੇ ਪੀਲੇ ਫੁੱਲ ਕਿੱਕਰਾਂ ਤੇ ਖਿੜਦੇ।